ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਅੱਜ ਜੋ ਸੰਗਰਾਂਦ ਦਾ ਦਿਹਾੜਾ ਹਰ ਮਹੀਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਅੱਜ ਉੱਥੇ ਜੋ ਆਪਣੀ ਗੋਲਕ ਖੋਲ੍ਹੀ ਸੀ, ਉਹਦੇ ਵਿੱਚੋਂ ਜੋ ਵੀ ਭੇਟਾ ਨਿਕਲੀ, ਉਹ ਆਪਾਂ ਆਪਣੇ ਕੋਲੇ ਲੋੜਵੰਦ ਪਰਿਵਾਰ ਇੱਕ ਪਹੁੰਚਿਆ ਸੀ, ਜਿਨ੍ਹਾਂ ਦੀ ਮਾਤਾ ਦੇ ਗਲੇ ਵਿੱਚ ਕੈਂਸਰ ਆ। ਉਹਦੇ ਵਿੱਚੋਂ ਆਪਣੇ ਗੋਲਕ ਚੋਂ 5100 ਰੁਪਏ ਨਿਕਲਿਆ ਸੀ, ਜੋ ਆਪਾਂ ਲੋੜਵੰਦ ਪਰਿਵਾਰ ਨੂੰ ਦੇ ਦਿੱਤਾ ਗਾ, ਤਾਂ ਜੋ ਆਪਣੀ ਲੋੜ ਪੂਰੀ ਕਰ ਸਕੇ। ਤੇ ਜੋ ਆਪਣੀ ਪੁਰਾਣੀ ਰੀਤ ਤੁਰੀ ਆਉਂਦੀ ਹੈ ਗੁਰੂ ਸਾਹਿਬਾਨਾਂ ਦੀ ਕਿ ਗੋਲਕ ਜਿਹੜੀ ਲਾਈ ਸੀ, ਉਹ ਇਉਂ ਲਾਈ ਸੀ ਵੀ ਹਰ ਇੱਕ ਗਰੀਬ ਦੇ ਜੋ ਪੈਸਾ ਉਹ ਭੇਟਾ ਕੰਮ ਆਵੇ। ਤੇ ਅੱਜ ਆਪਾਂ ਉਹੀ ਰੀਤ 'ਤੇ ਚੱਲਦੇ ਹੋਏ ਜੋ ਵੀ ਗੋਲਕ ਦੀ ਭੇਟਾ ਸੀ, ਉਹ ਇੱਕ ਗਰੀਬ ਪਰਿਵਾਰ ਨੂੰ ਦੇ ਦਿੱਤੀ ਆ। ਤੇ ਜਿੰਨੀ ਜੋਗੇ ਵੀ ਹੋਏ, ਬਾਬਾ ਜੀਵਨ ਸਿੰਘ ਕਮੇਟੀ ਹਰ ਇੱਕ ਲੋੜਵੰਦ ਪਰਿਵਾਰ ਨਾਲ ਖੜ੍ਹਿਆ ਕਰੂਗੀ ਤੇ ਆਪਦੇ ਭਾਈਚਾਰਕ ਸਾਂਝ ਬਣਾਈ ਰੱਖੂ। ਬਾਬਾ ਜੀਵਨ ਸਿੰਘ ਕਮੇਟੀ ਦਾ ਮਕਸਦ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਇੱਕ ਭਾਈਚਾਰਕ ਸਾਂਝ ਬਣਾ ਕੇ ਚੱਲਾਂਗੇ। ਕੋਈ ਜਾਤ ਪਾਤ ਦਾ ਇਹਦੇ ਵਿੱਚ ਮਸਲਾ ਨਹੀਂ, ਸਾਰੇ ਸਾਡੇ ਆ, ਨਾਲ ਆ, ਇੱਕ ਆ। ਤੇ ਇੰਨੇ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।